ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਛੇਵੇਂ ਭਾਗ ਵਿੱਚ ਸੁਣੋ ਸ਼ਹੀਦ ਬੀਬੀ ਸਤਪਾਲ ਕੌਰ ਸੱਤੀ ਅਤੇ ਸ਼ਹੀਦ ਬੀਬੀ ਕੰਵਲਜੀਤ ਕੌਰ ਕੰਮੋਕੇ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਤੀ ਸਾਵਣ ਸੰਮਤ ਪੰਜ ਸੌ ਤੇਈ, ਪੰਦਰਾਂ ਅਗਸਤ ਉੱਨੀ ਸੌ ਇਕਾਨਵੇਂ, ਸਵੇਰੇ ਸਾਢੇ ਨੌ ਵਜੇ, ਪਿੰਡ ਹਮਜ਼ਾ ਤੋਂ ਮਿਆਣੀ ਸੜਕ। ਵਾਹਿਗੁਰੂ ਦੀ ਬਖਸ਼ਿਸ਼ ਦਗ-ਦਗ ਕਰਦਾ ਤੇ ਬੇਖੌਫ ਚਿਹਰਾ, ਗੰਭੀਰਤਾ ਤੇ ਸੁਹਿਰਦਤਾ ਨਾਲ ਆਪਣੇ ਆਪ ਨਾਲ ਗੱਲਾਂ ਕਰ ਰਹੀ ਬੀਬੀ ਸਤਪਾਲ ਕੌਰ ਦੇ ਨੇੜੇ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਸਪੀਕਰ ਤੋਂ ਆ ਰਹੀ ਆਵਾਜ਼ ਕੰਨੀਂ ਪਈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਕੀ ਸੋਚਣ ਡਈ ਆ, ਜਾ ਕੇ ਡੰਗਰਾਂ ਨੂੰ ਪੱਠੇ ਵੀ ਪਾਉਣੇ, ਚੱਲ ਹੁਣ ਚੱਲੀਏ। ਉਸ ਦੇ ਪਤੀ ਵੱਲੋਂ ਬੋਲੇ ਇਹਨਾਂ ਸ਼ਬਦਾਂ ਨੇ ਉਸ ਦੀ ਸੁਰਤ ਨੂੰ ਮੋੜਾ ਦਿੱਤਾ। ਇੱਕ ਗੁਰਸਿੱਖ ਜੋੜਾ ਸਕੂਟਰ ਤੇ ਸਵਾਰ ਹੋ ਕੇ ਪਿੰਡ ਹਮਜ਼ਾ ਤੋਂ ਇੱਕ ਕਿਲੋਮੀਟਰ ਦੂਰ ਮਿਆਣੀ ਸੜਕ ਤੇ ਜਾ ਰਹੇ ਸਨ। ਉਹਨਾਂ ਦਾ ਪਿੱਛਾ ਕੋਈ ਕਾਰ ਕਰ ਰਹੀ ਸੀ। ਜਦੋਂ ਹੀ ਇਹ ਗੁਰਸਿੱਖ ਜੋੜਾ ਖੇਤਾਂ ਕੋਲ ਪੁੱਜਿਆ ਤਾਂ ਕਾਰ ਅੱਗੇ ਕਰਕੇ ਉਹਨਾਂ ਨਾਲ ਖਿੱਚੋਤਾਣ ਹੋਣ ਲੱਗੀ। ਕਾਰ ਵਿੱਚ ਕਈ ਬੰਦੇ ਹੋਣ ਕਾਰਨ ਉਹਨਾਂ ਨੂੰ ਅਗਵਾ ਕਰਨ ਵਿੱਚ ਸਫਲ ਹੋ ਗਏ ਤੇ ਸਕੂਟਰ ਨੂੰ ਖੇਤਾਂ ਵਿੱਚ ਸੁੱਟ ਦਿੱਤਾ। ਇਸ ਸਕੂਟਰ ਤੇ ਖਾੜਕੂ ਸੰਘਰਸ਼ ਨਾਲ ਵਿਚਰਨ ਵਾਲੀ ਬੀਬੀ ਸਤਪਾਲ ਕੌਰ ਉਰਫ ਸੱਤੀ ਭੈਣ ਜੀ ਤੇ ਉਹਨਾਂ ਦੇ ਪਤੀ ਸਰਦਾਰ ਨਿਰਮਲ Singh ਸਵਾਰ ਸਨ। ਅਗਵਾ ਕਰਨ ਤੋਂ ਬਾਅਦ ਭਾਈ ਨਿਰਮਲ Singh ਨੂੰ ਉਹਨਾਂ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਤੇ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਕੋਲ ਸੜਕ ਤੇ ਸੁੱਟ ਦਿੱਤੀ। ਬੀਬੀ ਸਤਪਾਲ ਕੌਰ ਭੈਣ ਜੀ ਹੁਣਾਂ ਨੂੰ ਜ਼ਾਲਮ ਪੁਲਿਸ ਵਾਲਿਆਂ ਨੇ ਟਾਂਡਾ ਉੜਮੜ ਕੋਲ ਇੱਕ ਬਾਗ ਵਿੱਚ ਲਿਜਾ ਕੇ ਅੰਨ੍ਹਾ ਤਸ਼ੱਦਦ ਕੀਤਾ। ਉਹਨਾਂ ਨੂੰ ਹਰ ਤਰ੍ਹਾਂ ਬੇਇੱਜ਼ਤ ਕੀਤਾ ਗਿਆ। ਅੱਤਿਆਚਾਰ ਦੇ ਹਰ ਢੰਗ ਵਰਤਦੇ ਹੋਏ ਅਖੀਰ ਵਿੱਚ ਸਰੀਰ ਦਾ ਅੰਗ-ਅੰਗ ਕੱਟਿਆ ਗਿਆ। ਉਹਨਾਂ ਕੋਲੋਂ ਉਹ ਸੰਘਰਸ਼ ਦੇ ਭੇਦ ਪੁੱਛਦੇ ਰਹੇ, ਪਰ ਉਹਨਾਂ ਨੇ ਸਿਦਕ ਪਾਲਿਆ। ਉਹਨਾਂ ਬੰਦ-ਬੰਦ ਕਟਵਾ ਕੇ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਤੇ ਸ਼ਹਾਦਤ ਪ੍ਰਾਪਤ ਕੀਤੀ। ਉਸ ਵੇਲੇ ਉਹਨਾਂ ਦੀ ਉਮਰ ਤੇਤੀ ਸਾਲ ਸੀ। ਸਤੀ ਭੈਣ ਜੀ ਦਾ ਪਰਿਵਾਰ। ਬੀਬੀ ਸਤਪਾਲ ਕੌਰ ਦਾ ਜਨਮ ਕਰਤਾਰਪੁਰ ਨੇੜੇ ਪਿੰਡ ਬਿਸਰਾਮਪੁਰ 'ਚ ਮਾਤਾ ਪ੍ਰੀਤਮ ਕੌਰ ਤੇ ਪਿਤਾ ਸਰਦਾਰ ਸਵਰਨ Singh ਦੇ ਘਰ ਹੋਇਆ। ਉਹ ਚਾਰ ਭੈਣਾਂ ਤੇ ਤਿੰਨ ਭਰਾ ਭਾਈ ਹਰਬੰਸ Singh, ਭਾਈ ਸਰੂਪ Singh ਤੇ ਭਾਈ ਜਰਨੈਲ Singh ਸਨ। ਇਹ ਸੇਵਾ ਭਾਵਨਾ ਵਾਲਾ ਗੁਰਸਿੱਖ ਪਰਿਵਾਰ ਹੋਣ ਕਾਰਨ ਬੀਬੀ 'ਚ ਧਾਰਮਿਕ ਸੇਵਾ ਵਾਲੇ ਗੁਣ ਭਰੇ ਗਏ। ਖਾੜਕੂਆਂ ਨਾਲ ਰਾਬਤਾ।
ਬੀਬੀ ਸਤਪਾਲ ਕੌਰ ਦੇ ਭਰਾ ਭਾਈ ਸਰੂਪ Singh ਬਿਸਰਾਮਪੁਰ ਦਾ Khalistan commando force, Sikh student federation ਤੇ ਭਾਈ ਗੁਰਦੇਵ Singh ਦੇਬੂ ਦੇ ਜਥੇ ਵਾਲੇ ਸਿੰਘਾਂ ਨਾਲ ਰਾਬਤਾ ਸੀ। ਉਹਨਾਂ ਦੇ ਪਿੰਡ ਤੋਂ ਭਾਈ ਅਵਤਾਰ Singh ਬਿਸਰਾਮਪੁਰ ਸਮੇਤ ਬਹੁਤ ਸਾਰੇ Singh ਸੰਤ ਬਾਬਾ ਜਰਨੈਲ Singh ਖਾਲਸਾ ਭਿੰਡਰਾਂ ਵਾਲਿਆਂ ਤੇ ਦਮਦਮੀ ਟਕਸਾਲ ਦੇ ਹਮਾਇਤੀ ਸਨ। ਏ ਕੇ ਸੰਤਾਲੀ ਦੀ ਪਹਿਲੀ ਖੇਪ ਤੇ ਬੈਂਕ ਡਕੈਤੀ ਦੀ ਰਕਮ। ਅਪ੍ਰੈਲ ਉੱਨੀ ਸੌ ਛਿਆਸੀ 'ਚ ਪੁਲਿਸ ਨੇ ਪਿੰਡ ਬਿਸਰਾਮਪੁਰ 'ਚੋਂ ਏ ਕੇ ਸੰਤਾਲੀ ਦੀ ਪਹਿਲੀ ਖੇਪ ਤੇ ਲੁਧਿਆਣਾ ਬੈਂਕ ਡਕੈਤੀ ਦੀ ਵੱਡੀ ਰਕਮ ਫੜ ਲਈ। ਭੈਣ ਸੱਤੀ ਦੇ ਭਰਾ ਭਾਈ ਸਰੂਪ Singh ਬਿਸਰਾਮਪੁਰ, ਭਾਈ ਮੋਹਨ Singh ਪੱਤੜ ਗ੍ਰਿਫਤਾਰ ਕਰ ਲਏ, ਪਰ ਭਾਈ ਅਵਤਾਰ Singh ਬਿਸਰਾਮਪੁਰ ਕੁਝ ਅਮਾਨਤ ਲੈ ਕੇ ਬਚ ਨਿਕਲਣ 'ਚ ਕਾਮਯਾਬ ਹੋ ਗਏ। ਡਕੈਤੀ ਦੇ ਕੇਸ 'ਚ ਸੱਤੀ ਭੈਣ ਜੀ ਦੇ ਭਰਾ ਸਮੇਤ ਬਾਕੀ ਸਿੰਘਾਂ ਨੂੰ ਦਸ ਦਸ ਸਾਲ ਦੀ ਸਜ਼ਾ ਹੋਈ। ਉੱਨੀ ਸੌ ਛਿਆਸੀ 'ਚ ਖਾੜਕੂ ਸੰਘਰਸ਼ ਦੀ ਪੂਰੀ ਚੜ੍ਹਤ ਸੀ। ਭਾਈ ਅਵਤਾਰ Singh ਬਿਸਰਾਮਪੁਰ, ਭਾਈ ਸੁਖਦੇਵ Singh ਹੇਰਾਂ ਦੇ ਜਥੇ ਦੀ ਭੈਣ ਜੀ ਸਤਪਾਲ ਕੌਰ ਨੇ ਬਹੁਤ ਸੇਵਾ ਕੀਤੀ। ਬਾਕੀ ਸਿੰਘਾਂ ਵਿੱਚ ਤਾਲਮੇਲ, ਠਾਰਾਂ ਪੈਸੇ ਦੇ ਪ੍ਰਬੰਧ 'ਚ ਭੈਣ ਜੀ ਦਾ ਬਹੁਤ ਵੱਡਾ ਯੋਗਦਾਨ ਸੀ। ਭੈਣ ਜੀ ਦੇ ਪੇਕੇ ਪਰਿਵਾਰ ਦੀ ਖਾੜਕੂ ਸੰਘਰਸ਼ ਬਹੁਤ ਵੱਡੀ ਸੇਵਾ ਹੈ। ਪਰਿਵਾਰ ਨੂੰ ਪੁਲਿਸ ਦਾ ਕਹਿਰ ਵੀ ਝੱਲਣਾ ਪਿਆ। ਭਾਈ ਗੁਰਦਿਆਲ Singh ਜਰਮਨੀ। ਵਿਆਹ। ਬੀਬੀ ਸਤਪਾਲ ਕੌਰ ਦਾ ਵਿਆਹ ਕਾਲਾ ਬੱਕਰਾ ਨੇੜੇ ਪਿੰਡ ਨਿਜ਼ਾਮਦੀਪੁਰ 'ਚ ਸਰਦਾਰ ਨਿਰਮਲ Singh ਨਾਲ ਹੋਇਆ। ਉਹਨਾਂ ਦੇ ਘਰ ਦੋ ਬੱਚਿਆਂ ਗੁਰਪ੍ਰੀਤ Singh ਤੇ ਰਾਜਵੀਰ Singh ਨੇ ਜਨਮ ਲਿਆ, ਜੋ ਇਸ ਵੇਲੇ ਕੈਨੇਡਾ 'ਚ ਰਹਿੰਦੇ ਨੇ। ਸਹੁਰਾ ਪਰਿਵਾਰ ਵੀ ਪੂਰੀ ਤਰ੍ਹਾਂ ਗੁਰਸਿੱਖੀ 'ਚ ਰੰਗਿਆ ਹੋਇਆ ਸੀ। ਭਾਈ ਨਿਰਮਲ Singh ਸਾਧੂ ਸੁਭਾਅ ਵਾਲੇ ਇਨਸਾਨ ਸਨ ਤੇ ਕਿਰਤ ਕਰਦੇ ਹਮੇਸ਼ਾ ਹੀ ਬਾਣੀ ਪੜ੍ਹਦੇ ਰਹਿੰਦੇ ਸਨ। ਉਹਨਾਂ ਦਾ ਇੱਕ ਭਰਾ ਕੈਨੇਡਾ 'ਚ ਹੋਣ ਕਰਕੇ ਘਰ 'ਚ ਖੁਸ਼ਹਾਲ ਜ਼ਿੰਦਗੀ ਚੱਲ ਰਹੀ ਸੀ ਤੇ ਦੂਜੇ ਪਾਸੇ ਸਿੱਖਾਂ ਦਾ ਆਪਣੀ ਹੋਂਦ ਬਚਾਉਣ ਲਈ ਹਥਿਆਰਬੰਦ ਸੰਘਰਸ਼ ਵੀ ਜੋਬਨ 'ਤੇ ਸੀ। ਪਰਿਵਾਰਾਂ ਦੀ ਸਾਰ। ਜੂਨ ਉੱਨੀ ਸੌ ਨੱਬੇ 'ਚ ਉਹਨਾਂ ਦੇ ਪਿੰਡ ਨਿਜ਼ਾਮਦੀਪੁਰ ਦੇ ਇੱਕ ਘਰ 'ਚ ਦੋ ਖਾੜਕੂ Singh ਭਾਈ ਸੋਢੀ Singh ਵਾਸੀ ਭਾਨਾ ਥਾਣਾ ਦਸੂਹਾ ਤੇ ਭਾਈ ਬਲਜੀਤ Singh ਬੱਲੀ ਸ਼ਹੀਦ ਹੋ ਗਏ। ਇਸ ਘਰ ਦਾ ਬਹੁਤ ਨੁਕਸਾਨ ਹੋਇਆ। ਸੱਤੀ ਭੈਣ ਜੀ ਦੇ ਪਰਿਵਾਰ ਨੂੰ ਵੀ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਨੇ ਆਪਣੇ ਘਰ ਤੋਂ ਪਹਿਲਾਂ ਇਸ ਠਾਹਰ ਵਾਲੇ ਘਰ ਨੂੰ ਸਾਂਭਿਆ। ਉਹਨਾਂ ਦੀ ਹਰ ਪੱਖ ਤੋਂ ਸਹਾਇਤਾ ਕਰਕੇ ਉਹਨਾਂ ਦਾ ਹੌਸਲਾ ਕਾਇਮ ਰੱਖਿਆ। ਠਾਹਰ ਪੰਥਕ ਰਣਨੀਤੀ ਦਾ ਕੇਂਦਰ।
ਬੀਬੀ ਸਤਪਾਲ ਕੌਰ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਖਾੜਕੂ Singh ਭਾਈ ਮੁਖਵਿੰਦਰ Singh ਦਾਤੇ ਆਇਆ ਤਾਂ ਉਹਨਾਂ ਆਪਣਾ ਕੌਮੀ ਫਰਜ਼ ਸਮਝ ਕੇ ਚੰਗੀ ਸੇਵਾ ਕੀਤੀ। ਭਾਈ ਦਾਤੇ ਨਾਲ ਹੀ ਉਸ ਦੇ ਖਾੜਕੂ ਸਾਥੀ ਭਾਈ ਸੁਰਿੰਦਰਜੀਤ Singh ਮੱਲੇਵਾਲ, ਭਾਈ ਅਜੀਤਪਾਲ Singh, ਭਾਈ ਸਤਪਾਲ Singh ਪੱਡਾ, ਭਾਈ ਸੋਢੀ Singh ਪਿੰਡ ਭਾਨੇ, ਭਾਈ ਜੀਤਾ, ਭਾਈ ਬੱਲੀ ਹੋਰਾਂ ਦਾ ਵੀ ਆਉਣ ਜਾਣ ਬਣ ਗਿਆ। ਇਸ ਤੋਂ ਬਾਅਦ ਉਹਨਾਂ ਦੇ ਘਰ ਤੇ ਖੇਤ ਵੱਡੇ ਵੱਡੇ ਇਨਾਮੀ Singh ਜਿਵੇਂ ਭਾਈ ਚਰਨਜੀਤ Singh ਚੰਨੀ, ਭਾਈ ਦਲਵਿੰਦਰ Singh ਬਾਬਾ ਚੁੱਪ, ਭਾਈ ਧੰਨਾ Singh, ਭਾਈ daljit Singh ਭਿੱਖੀ, ਭਾਈ ਬਲਵੀਰ Singh ਰਾਮਪੁਰ, ਭਾਈ ਰਤਨ Singh, ਭਾਈ ਸੁਰਿੰਦਰ Singh ਸ਼ਿੰਦਾ ਉਰਫ ਸ਼ਹਿਬਾਜ਼ Singh, ਭਾਈ ਰਤਨ Singh ਉਸਮਾਨ ਸ਼ਹੀਦ, ਜਨਰਲ ਭਾਈ ਲਾਭ Singh, ਭਾਈ ਹਰਜਿੰਦਰ Singh ਜਿੰਦਾ, ਭਾਈ daljit Singh ਵੀ ਆਇਆ ਕਰਦੇ ਸਨ। ਬਾਬਾ ਅਜੀਤ Singh ਰਬੈਰੋ ਕਾਂਡ, ਭਾਈ ਗੁਰਦੇਵ Singh ਦੇਬੂ ਧੀਰਪੁਰ ਅਤੇ ਹੋਰ ਕਈ ਨਾਮੀ ਖਾੜਕੂ Singh ਬਾਹਰ ਖੇਤਾਂ ਵਿੱਚ ਮੋਟਰ ਤੇ ਬੈਠ ਕੇ ਲੰਗਰ ਛਕਦੇ ਅਤੇ ਅਗਲੀਆਂ ਰਣਨੀਤੀਆਂ ਘੜਦੇ ਸਨ। ਪੰਥਕ ਵਿਚਾਰਾਂ ਕਰਕੇ ਸਾਰੇ Singh ਆਪਣੀਆਂ ਮੰਜ਼ਲਾਂ ਵੱਲ ਚਾਲੇ ਪਾ ਦਿੰਦੇ। ਇਹ ਠਾਰ ਖਾੜਕੂ ਸੰਘਰਸ਼ ਦੀਆਂ ਰਣਨੀਤੀਆਂ ਦਾ ਇੱਕ ਕੇਂਦਰ ਬਣ ਗਈ ਸੀ। ਰੂਪੋਸ਼ ਹੋਣਾ। ਖਾੜਕੂਆਂ ਦੀ ਸੇਵਾ ਪਾਣੀ ਦੌਰਾਨ ਹੀ ਬੀਬੀ ਸਤਪਾਲ ਕੌਰ ਕੋਲ ਬਾਗੀਆਂ ਦੇ ਜ਼ਰੂਰੀ ਸੁਨੇਹੇ ਪੁੱਜਦੇ ਕਰਨੇ ਤੇ ਬੈਠਕਾਂ ਦਾ ਪ੍ਰਬੰਧ ਆਦਿ ਦੀ ਸੁਚੱਜੀ ਨਾਲ ਜਾਂਚ ਸੀ। ਹਾਲਾਤ ਅਜਿਹੇ ਬਣ ਗਏ ਕਿ ਉਹਨਾਂ ਨੇ ਘਰ ਰਹਿ ਕੇ ਸੇਵਾ ਕਰਨ ਦੀ ਬਜਾਏ ਰੂਪੋਸ਼ ਹੋ ਕੇ ਮੈਦਾਨੇ ਜੰਗ 'ਚ ਚਲੇ ਜਾਣ ਨੂੰ ਤਰਜੀਹ ਦਿੱਤੀ। ਖਾੜਕੂ ਸਿੰਘਾਂ ਦੇ ਹਥਿਆਰਾਂ ਨੂੰ ਥਾਂ ਸਿਰ ਪੁੱਜਦਾ ਕਰਨ ਤੇ ਹੋਰ ਪੰਥਕ ਕੰਮਾਂ 'ਚ ਉਹਨਾਂ ਨੂੰ ਮੁਹਾਰਤ ਹਾਸਲ ਸੀ। ਸਿੱਖ ਸਟੂਡੈਂਟ ਫੈਡਰੇਸ਼ਨ ਭਾਈ daljit Singh ਵਾਲੇ ਜਥਾ ਸਮੇਤ ਉਹਨਾਂ ਦਾ ਸਾਰੇ ਜਥਿਆਂ ਨਾਲ ਰਾਬਤਾ ਸੀ। ਖਾੜਕੂ Singh ਉਹਨਾਂ ਨੂੰ ਸਤਿਕਾਰ ਨਾਲ ਸਤੀ ਭੈਣ ਜੀ ਕਿਹਾ ਕਰਦੇ ਸਨ। ਖਾੜਕੂ ਗਰੁੱਪਾਂ ਨੂੰ ਇੱਕ ਕਰਨਾ। ਉੱਨੀ ਸੌ ਨੱਬੇ 'ਚ ਮੇਰੇ ਜੇਲ੍ਹ ਤੋਂ ਬਾਹਰ ਆਉਣ ਤੇ ਭੈਣ ਜੀ ਸਤੀ ਨਾਲ ਮੇਰੀ ਪੰਥਕ ਸਾਂਝ ਤੇ ਪਿਆਰ ਰਿਸ਼ਤੇਦਾਰੀ ਵਿੱਚ ਬਦਲ ਗਈ, ਕਿਉਂਕਿ ਉਹਨਾਂ ਦੇ ਚਾਚਾ ਜੀ ਤੇ ਸ਼ਹੀਦ ਭਾਈ ਅਵਤਾਰ Singh ਬਿਸਰਾਮਪੁਰ ਦੇ ਮਾਸੜ ਸਰਦਾਰ ਬਿਸ਼ਨ Singh ਦੀ ਲੜਕੀ ਕੁਲਵਿੰਦਰ ਕੌਰ ਦਾ ਆਨੰਦ ਕਾਰਜ ਮੇਰੇ ਨਾਲ ਹੋ ਗਿਆ ਤੇ ਭੈਣ ਜੀ ਸਤੀ ਹੋਣਾਂ ਦੇ ਕਹਿਣ ਤੇ ਅਤੇ ਉਹਨਾਂ ਦੇ ਯਤਨਾਂ ਸਦਕਾ ਖਾਲਿਸਤਾਨ ਕਮਾਂਡੋ ਫੋਰਸ ਦੇ ਦੋ ਵੱਖਰੇ ਗਰੁੱਪਾਂ ਭਾਈ ਸੁਰਿੰਦਰਜੀਤ Singh ਮੱਲੇਵਾਲ ਤੇ ਭਾਈ ਜਸਪਾਲ Singh ਪੱਡਾ ਵਾਲੇ ਨੂੰ ਇੱਕ ਕਰਵਾ ਕੇ ਦੁਆਬੇ ਦਾ ਇੱਕ ਸ਼ਕਤੀਸ਼ਾਲੀ ਵੱਡਾ ਜਥਾ ਬਣਾਇਆ। ਇਸ ਤਰ੍ਹਾਂ ਸਤੀ ਭੈਣ ਹੋਣੀ ਖਾੜਕੂ ਸਿੰਘਾਂ ਦੀ ਹਰ ਪੱਖ ਤੋਂ ਸਹਾਇਤਾ ਕਰਦੇ ਰਹਿੰਦੇ ਸਨ। ਉਹ ਬਹੁਤ ਹੀ ਧਾਰਮਿਕ ਤੇ ਨਿਤਨੇਮ ਵਿੱਚ ਪਰਪੱਕ ਸਨ। ਮੈਂ ਕਈ ਵਾਰ ਵੇਖਿਆ, ਜੇ ਉਹਨਾਂ ਨੂੰ ਨਿਤਨੇਮ ਤੋਂ ਦੇਰ ਹੋ ਜਾਂਦੀ ਤਾਂ ਉਹ ਓਨਾ ਚਿਰ ਫੁਲਕਾ ਨਹੀਂ ਛਕਦੇ ਸਨ। ਉਹ ਬਹੁਤ ਹੀ ਦਲੇਰ ਸੁਭਾਅ ਦੇ ਮਾਲਕ ਸਨ। ਭਾਈ ਗੁਰਦਿਆਲ Singh ਜਰਮਨੀ।
ਦਿਲ ਤੇ ਦਰਵਾਜ਼ੇ ਸਦਾ ਸਾਡੇ ਲਈ ਖੁੱਲ੍ਹੇ ਰਹੇ। ਬੀਬੀ ਸਤਪਾਲ ਕੌਰ ਸੱਤੀ ਭੈਣ ਜੀ ਦਾ ਤੇ ਉਹਨਾਂ ਦੇ ਭਰਾ ਭਾਈ ਸਰੂਪ Singh ਦਾ ਸਿੱਖ ਸੰਘਰਸ਼ ਵਿੱਚ ਬਹੁਤ ਅਹਿਮ ਯੋਗਦਾਨ ਰਿਹਾ ਹੈ। ਬਿਸਰਾਮਪੁਰ ਤੋਂ ਨਿਜ਼ਾਮਦੀਨਪੁਰ ਵਾਲੇ ਪਰਿਵਾਰ ਟਕਸਾਲੀ ਗੁਰਸਿੱਖ ਤੇ ਇਲਾਕੇ ਦੇ ਉੱਘੇ ਪਰਿਵਾਰ ਸਨ। ਇੱਥੇ Khalistan commando force, Sikh student federation ਤੇ ਪੰਥਕ ਕਮੇਟੀ ਦੀ ਸਾਰੀ ਹੀ ਮੁੱਖ ਲੀਡਰਸ਼ਿਪ ਆਉਂਦੀ ਰਹੀ। ਆਮ ਤੌਰ ਤੇ ਹੀ ਸਾਡੀਆਂ ਬੈਠਕਾਂ ਵੀ ਇੱਥੇ ਹੀ ਹੁੰਦੀਆਂ ਸਨ। ਇੱਕ ਤਰ੍ਹਾਂ ਇਹ ਇੱਕ ਕੇਂਦਰ ਹੀ ਸੀ। ਜਦੋਂ ਪੁਲਿਸ ਨੂੰ ਇਹਨਾਂ ਬਾਰੇ ਪਤਾ ਲੱਗਿਆ ਤਾਂ ਇਹਨਾਂ ਤੇ ਬਹੁਤ ਮੁਸੀਬਤਾਂ ਆਈਆਂ, ਬਹੁਤ ਹੀ ਤਸ਼ੱਦਦ ਹੋਇਆ, ਜੇਲ੍ਹਾਂ ਕੱਟੀਆਂ ਤੇ ਸ਼ਹਾਦਤਾਂ ਵੀ ਪਾਈਆਂ। ਭਾਈ ਸਰੂਪ Singh ਨੂੰ ਲੁਧਿਆਣਾ ਬੈਂਕ ਡਕੈਤੀ ਵਿੱਚ ਕੈਦ ਹੋਈ। ਭਾਈ ਨਿਰਮਲ Singh ਤੇ ਭੈਣ ਸਤਪਾਲ ਕੌਰ ਨੇ ਸ਼ਹਾਦਤ ਪ੍ਰਾਪਤ ਕੀਤੀ। ਇਹਨਾਂ ਦੇ ਦਰਵਾਜ਼ੇ ਤੇ ਦਿਲ ਸਾਡੇ ਲਈ ਖੁੱਲ੍ਹੇ ਰਹੇ। ਸੱਤੀ ਭੈਣ ਜੀ ਨੇ ਖਾੜਕੂ ਸਫਾ ਵਿੱਚ ਮੇਲ ਮਿਲਾਪ ਤੇ ਸੰਚਾਰ ਦਾ ਬਹੁਤ ਅਹਿਮ ਕੰਮ ਕੀਤਾ। ਉਹ ਬੜੀ ਪ੍ਰਭਾਵਸ਼ਾਲੀ ਤੇ ਦਲੇਰ ਬੀਬੀ ਸੀ, ਜਿਸ ਵਿੱਚ ਆਗੂਆਂ ਵਾਲੇ ਗੁਣ ਸਨ। ਇਸੇ ਕਾਰਨ ਹੀ ਉਹਨਾਂ ਨੂੰ ਸਿਰੇ ਦੇ ਤਸ਼ੱਦਦ ਵਿੱਚੋਂ ਲੰਘਣਾ ਪਿਆ, ਪਰ ਉਹ ਬਿਲਕੁਲ ਨਹੀਂ ਡੋਲੀ ਤੇ ਆਪਣੀ ਜਾਨ ਪੰਥ ਤੋਂ ਕੁਰਬਾਨ ਕਰ ਦਿੱਤੀ। ਸੰਨ ਉੱਨੀ ਸੌ ਨੱਬੇ ਦੀ ਗੱਲ ਹੈ ਕਿ ਇੱਕ ਵਾਰ ਮੈਨੂੰ ਵੀ ਉਸ ਨੇ ਐਨ ਮੌਕੇ ਦੇ ਪੁਲਿਸ ਦੇ ਘੇਰੇ ਵਿੱਚੋਂ ਦਸੂਹੇ ਨੇੜੇ ਇੱਕ ਪਿੰਡ ਵਿੱਚੋਂ ਕੱਢਿਆ ਸੀ। ਉਹਨਾਂ ਦੇ ਜੀਵਨ ਦੀ ਕਮਾਈ ਨੂੰ ਅਸੀਂ ਨਮਸਕਾਰ ਕਰਦੇ ਹਾਂ। ਭਾਈ daljit Singh ਖਾਲਸਾ ਜੀ ਦੇ ਸ਼ਬਦ। ਸਿੰਘਾਂ ਨੂੰ ਬਚਾਉਣ ਦੇ ਇਤਿਹਾਸਕ ਕਾਰਜ, ਇੱਕ ਚਿੱਠੀ ਦੇ ਹਵਾਲੇ ਨਾਲ ਤੱਥ। ਜਿਸ ਦਿਨ ਚੌਦਾਂ ਸਤੰਬਰ ਉੱਨੀ ਸੌ ਨੱਬੇ ਨੂੰ ਸ਼ਹੀਦ ਭਾਈ ਸਤਪਾਲ Singh ਢਿੱਲੋਂ ਨੂੰ ਪੁਲਿਸ ਕੈਟਾਂ ਵੱਲੋਂ ਸ਼ਹੀਦ ਕੀਤਾ ਗਿਆ, ਉਸੇ ਦਿਨ ਜਲੰਧਰ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਤੇ ਫੈਡਰੇਸ਼ਨ ਦੇ ਸਿੰਘਾਂ ਦੀ ਇੱਕ ਵੱਡੀ ਬੈਠਕ ਵਕੀਲ ਬਲਵੀਰ Singh ਚੀਮਾ ਦੇ ਦਫ਼ਤਰ ਹੋਣੀ ਸੀ। ਪੁਲਿਸ ਨੂੰ ਕਨਸੋ ਮਿਲਣ ਤੇ ਉਹ ਵੱਡੀ ਪ੍ਰਾਪਤੀ ਲਈ ਮੌਕੇ ਦੀ ਤਾਕ ਸੀ ਕਿ ਸਾਰੇ Singh ਇੱਕ ਵਾਰ ਹੀ ਦਬੋਚੇ ਜਾਣਗੇ, ਪਰ ਹੁਸ਼ਿਆਰਪੁਰ ਦੀ ਇੱਕ ਠਾਹਰ ਤੇ ਪੁਲਿਸ ਦਾ ਛਾਪਾ ਪੈਣ ਕਾਰਨ ਭਾਈ ਸੁਰਿੰਦਰਜੀਤ Singh ਮੱਲੇਵਾਲ ਤੇ ਭਾਈ ਜਸਪਾਲ Singh ਪੱਡਾ ਰਾਤੋਂ ਰਾਤ ਭਾਈ ਗੁਰਦਿਆਲ Singh ਲਾਲੀ ਸੁੱਖ ਕੋਲ ਗਏ ਤੇ ਸਾਰੀ ਘੋਖ ਪੜਤਾਲ ਕਰਨ ਤੋਂ ਸਮਝ ਗਏ ਕਿ ਖਾੜਕੂ ਸਿੰਘਾਂ ਦੀ ਬੈਠਕ ਦੀ ਜਾਣਕਾਰੀ ਪੁਲਿਸ ਨੂੰ ਲੱਗ ਗਈ ਹੈ। ਬੈਠਕ 'ਚ ਸ਼ਾਮਲ ਹੋਣ ਵਾਲੇ ਖਾੜਕੂ ਸਿੰਘਾਂ ਨੂੰ ਬਹੁਤ ਤੇਜ਼ੀ ਨਾਲ ਸੁਨੇਹੇ ਲਾਏ ਗਏ, ਪਰ ਬਦਕਿਸਮਤੀ ਨਾਲ ਭਾਈ ਸਤਪਾਲ Singh ਢਿੱਲੋਂ ਤੇ ਭਾਈ ਬਲਵੀਰ Singh ਚੀਮਾ ਸਹੀ ਸਮੇਂ ਤੇ ਅਤੇ ਸੁਨੇਹਾ ਲੱਗਣ ਤੋਂ ਪਹਿਲਾਂ ਹੀ ਪੁੱਜ ਜਾਣ ਕਾਰਨ ਕੈਟਾਂ ਨੇ ਸ਼ਹੀਦ ਕਰ ਦਿੱਤੇ। ਚੌਦਾਂ ਸਤੰਬਰ ਨੂੰ ਭਾਈ ਸਵਰਨ Singh ਹਮੀਰਾ ਦਾ ਨਕੋਦਰ ਨੇੜੇ ਪੁਲਿਸ ਮੁਕਾਬਲਾ ਬਣਾ ਦਿੱਤਾ।
ਸੱਤੀ ਭੈਣ ਜੀ ਦੇ ਚਾਚਾ ਜੀ ਨੂੰ ਪੁਲਿਸ ਨੇ ਦਬੋਚ ਲਿਆ ਕਿ ਤੇਰੇ ਖੂਹ ਤੇ ਪਿਆ ਅਸਲਾ ਕੱਢ ਕੇ ਸਾਡੇ ਹਵਾਲੇ ਕਰ। ਉਹ ਮੁੱਕਰ ਗਏ ਤਾਂ ਪੁਲਿਸ ਨੇ ਕਿਹਾ, ਸਾਡੇ ਕੋਲ ਪੱਕੇ ਸਬੂਤ ਨੇ ਕਿ ਫਿਰੋਜ਼ਪੁਰ ਰੇਲਵੇ ਪੁਲਿਸ ਤੋਂ ਜੋ ਰਫਲਾਂ ਖੋਹੀਆਂ ਸਨ, ਉਹਨਾਂ ਚੋਂ ਦੋ ਜਾਂ ਤਿੰਨ ਤੇਰੇ ਕੋਲ ਨੇ। ਸਪਸ਼ਟ ਸੀ ਕਿ ਇਸ ਵਾਕਿਏ ਨਾਲ ਸੰਬੰਧਿਤ ਬਚੇ ਖਾੜਕੂ ਹੁਣ ਫੜੇ ਜਾਣਗੇ। ਸੱਤੀ ਭੈਣ ਜੀ ਨੂੰ ਪਤਾ ਲੱਗਿਆ ਤਾਂ ਉਹ ਚੁੱਪ ਕਰਕੇ ਖਿਸਕ ਗਈ ਤੇ ਸੱਤ ਕਿਲੋਮੀਟਰ ਦੂਰ ਪਿੰਡ ਕਾਲੇ ਖੇੜੇ ਵਿੱਚ ਇੱਕ ਠਾਹਰ ਤੇ ਭਾਈ ਮੱਲੇਵਾਲ, ਭਾਈ ਪੱਡਾ ਤੇ ਭਾਈ ਗੁਰਦਿਆਲ Singh ਕੋਲ ਜਾ ਕੇ ਦੱਸਿਆ ਕਿ ਪੁਲਿਸ ਨੂੰ ਵਾਰਦਾਤ ਦਾ ਪਤਾ ਲੱਗ ਗਿਆ ਹੈ, ਛੇਤੀ ਠਾਹਰ ਬਦਲ ਦਿਓ ਤੇ ਦੂਜੇ ਸਿੰਘਾਂ ਨੂੰ ਵੀ ਸੁਨੇਹੇ ਲਾ ਦਿਓ। ਐਨੇ ਨੂੰ ਪੁਲਿਸ ਦਾ ਛਾਪਾ ਪੈ ਗਿਆ। ਸਾਰੇ Singh ਬਚ ਕੇ ਨਿਕਲ ਚੁੱਕੇ ਸਨ, ਪਰ ਪਿੰਡ ਦੇ ਬਜ਼ੁਰਗ ਕਰਨੈਲ Singh ਸਮੇਤ ਅਠਾਰਾਂ ਵਾਲਿਆਂ ਨੂੰ ਪੁਲਿਸ ਨੇ ਚੁੱਕ ਲਿਆ। ਪੁਲਿਸ ਤੋਂ ਬਚ ਜਾਣਾ। ਪੁਲਿਸ ਦੀਆਂ ਗੱਡੀਆਂ ਨੇੜੇ ਦੀ ਲੰਘਣ ਲੱਗੀਆਂ ਤਾਂ ਉਹਨਾਂ ਨੂੰ ਸੱਤੀ ਭੈਣ ਜੀ ਤੇ ਨਾਲ ਦੇ Singh ਤੇ ਸ਼ੱਕ ਹੋਇਆ। ਭੈਣ ਜੀ ਨੇ ਭਾਈ ਕਸ਼ਮੀਰ Singh ਹਮਜ਼ਾ ਨੂੰ ਸਕੂਟਰ ਖਰਾਬ ਹੋਣ ਦਾ ਨਾਟਕ ਕਰਨ ਲਈ ਕਿਹਾ। ਉਹ ਸਕੂਟਰ ਸੜਕ ਤੇ ਰੋਕ ਕੇ ਖੋਲ੍ਹ ਕੇ ਠੀਕ ਕਰਨ ਦੇ ਬਹਾਨੇ ਨਾਲ ਰੁਕ ਗਏ। ਪੁਲਿਸ ਵਾਲੇ ਪਿੰਡ ਵਿੱਚ ਦਾਖਲ ਹੋ ਗਏ ਤਾਂ ਉਹ ਅੱਗੇ ਨੂੰ ਨਿਕਲ ਗਏ। ਇਹੋ ਜਿਹੇ ਹੋਰ ਵੀ ਬਹੁਤ ਸਾਰੇ ਵਾਕਿਆਤ ਹਨ ਜੋ ਭੈਣ ਜੀ ਹੋਣਾਂ ਦੀ ਦਲੇਰੀ, ਬਹਾਦਰੀ ਤੇ ਫੁਰਤੀ ਦੇ ਕਿੱਸੇ ਹਨ। ਉਹਨਾਂ ਦੇ ਪੇਕੇ ਤੇ ਸਹੁਰਾ ਪਰਿਵਾਰ ਦੇ ਘੇਰੇ ਤੰਗ ਹੋਣ ਤੇ ਮੁਸ਼ਕਲ ਹਾਲਾਤ ਵਿੱਚ ਵੀ ਭੈਣ ਜੀ ਕਦੇ ਘਬਰਾਏ ਨਹੀਂ ਸਨ। ਭੈਣ ਜੀ ਦੇ ਭਰਾ ਭਾਈ ਸਰੂਪ Singh ਜਦੋਂ ਜੇਲ੍ਹ ਵਿੱਚੋਂ ਬਾਹਰ ਆਏ ਤਾਂ ਭਾਈ ਮੱਲੇਵਾਲ ਤੇ ਭਾਈ ਹਰਵਿੰਦਰ Singh ਟੋਪੀ ਭਾਜੀ ਹੋਣਾਂ ਦੇ ਖੂਹ ਤੇ ਕੁਝ ਸਮਾਨ ਰੱਖ ਗਏ ਸਨ। ਇਹਨਾਂ ਸਾਰੇ ਹਥਿਆਰਾਂ ਦੀ ਸਾਂਭ ਸੰਭਾਲ ਸੱਤੀ ਭੈਣ ਜੀ ਨੇ ਕੀਤੀ ਸੀ। ਇੱਕ ਚਿੱਠੀ ਦਾ ਹਵਾਲਾ। ਪਰਿਵਾਰਕ ਮੈਂਬਰਾਂ ਨੂੰ ਅਗਵਾ ਕਰਨਾ। ਖੁਫੀਆ ਮਹਿਕਮੇ ਕੋਲ ਇਹ ਰਿਪੋਰਟਾਂ ਪੁੱਜੀਆਂ ਸਨ ਕਿ ਪੁਲਿਸ ਨੇ ਸੱਤੀ ਭੈਣ ਜੀ ਦੇ ਪੇਕੇ ਤੇ ਸਹੁਰੇ ਘਰ 'ਚ ਛਾਪੇਮਾਰੀ ਕਰਕੇ ਘਰਾਂ 'ਚ ਮੌਜੂਦ ਸਾਰੇ ਪਰਿਵਾਰਕ ਮੈਂਬਰਾਂ ਨੂੰ ਅਗਵਾ ਕਰ ਲਿਆ। ਜਥਿਆਂ ਤੇ ਹਮਦਰਦਾਂ ਨੇ ਸਲਾਹ ਬਣਾਈ ਕਿ ਉਹਨਾਂ ਤੇ ਕੋਈ ਮੁਕੱਦਮਾ ਨਾ ਦਰਜ ਹੋਣ ਕਰਕੇ ਉਹਨਾਂ ਨੂੰ ਪੁਲਿਸ ਕੋਲ ਪੇਸ਼ ਕੀਤਾ ਜਾਵੇ। ਸ਼ਸਤਰਾਂ ਤੇ ਏ ਕੇ ਸੰਤਾਲੀ ਨਾਲ ਬਾਬਾ ਅਜੀਤ Singh ਖਾੜਕੂ ਸਿੰਘਾਂ ਨੂੰ ਅਸਲੇ ਨਾਲ ਲੈਸ ਕਰਕੇ D G P K P S Gill ਦੇ ਚੰਡੀਗੜ੍ਹ ਰਹਿੰਦੇ ਜੀਜੇ ਕੋਲ ਗਏ ਤੇ ਬੀਬੀ ਦਾ ਸਾਰਾ ਮਾਮਲਾ ਰਫਾ ਦਫਾ ਕਰਨ ਦਾ ਹੁਕਮ ਦਿੰਦਿਆਂ ਕਿਹਾ ਕਿ ਬੀਬੀ ਨੂੰ ਪੇਸ਼ ਵੀ ਨਹੀਂ ਕਰਾਂਗੇ। ਪੁਲਿਸ ਵੱਲੋਂ ਸਾਰਾ ਮਾਮਲਾ ਠੰਡੇ ਬਸਤੇ 'ਚ ਪਾਉਣ ਦਾ ਸੁਨੇਹਾ ਮਿਲਣ ਤੇ ਬੀਬੀ ਨੂੰ ਘਰ ਵਾਪਸ ਜਾਣ ਲਈ ਕਿਹਾ। ਪੁਲਿਸ ਦੀ ਸ਼ਰਤ ਸੀ ਕਿ ਉਹ ਕਿਸੇ ਜਥੇਬੰਦੀ ਨਾਲ ਰਾਬਤਾ ਨਹੀਂ ਰੱਖਣਗੇ ਤੇ ਨਾ ਹੀ ਘਰੋਂ ਬਾਹਰ ਜਾਣਗੇ।
ਪੁਲਿਸ ਤੇ ਖੁਫੀਆ ਏਜੰਸੀਆਂ ਨੇ ਬਾਜ਼ ਅੱਖ ਰੱਖਣੀ ਸ਼ੁਰੂ ਕਰ ਦਿੱਤੀ। ਜੇ ਕਦੇ ਉਹ ਘਰ ਨਾ ਮਿਲਦੇ ਤਾਂ ਉਹਨਾਂ ਨੂੰ ਪੁਲਿਸ ਦਫ਼ਤਰ ਅਫਸਰ ਕੋਲ ਪੇਸ਼ ਹੋ ਕੇ ਸਫਾਈ ਦੇਣ ਦੀ ਹਦਾਇਤ ਕੀਤੀ ਜਾਂਦੀ। ਸਿੰਘਾਂ ਨਾਲ ਮੁੜ ਰਾਬਤਾ ਤੇ ਅਗਵਾ। ਸੱਤੀ ਭੈਣ ਜੀ ਨੇ ਟਿਕ ਬੈਠਣ ਦੀ ਬਜਾਏ ਖਾੜਕੂ ਸਿੰਘਾਂ ਨਾਲ ਫਿਰ ਰਾਬਤਾ ਕਰਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਆਪਣੀ ਭਣੇਵੀਂ ਬੀਬੀ ਕੁਲਜਿੰਦਰ ਕੌਰ ਦਾ ਰਿਸ਼ਤਾ ਬੀਬੀ ਪਾਲਜੀਤ ਕੌਰ, ਧਰਮ ਪਤਨੀ ਭਾਈ ਪਰਮਜੀਤ Singh ਪੰਜਵੜ ਦੇ ਭਰਾ ਕਸ਼ਮੀਰ Singh ਨੂੰ ਕੀਤਾ। ਜਦੋਂ ਉਹਨਾਂ ਦੇ ਘਰ ਭਾਈ ਕਸ਼ਮੀਰ Singh ਆਉਂਦੇ ਤਾਂ ਪੁਲਿਸ ਵਾਲੇ ਉਹਨਾਂ ਨੂੰ ਫੜ ਕੇ ਲੈ ਜਾਂਦੇ ਤੇ ਪੰਚਾਇਤ ਦੀ ਗਵਾਹੀ ਤੇ ਛੱਡਦੇ ਕਿ ਇਹ ਇਹਨਾਂ ਦੇ ਜਵਾਈ ਨੇ। ਪੁਲਿਸ ਅਫਸਰ ਨੇ ਕਿਹਾ ਕਿ ਜੇ ਇਹ ਜਵਾਈ ਹੈ ਤਾਂ ਜਵਾਈ ਬਣ ਕੇ ਰਹੇ, ਅੱਤਵਾਦੀ ਬਣ ਕੇ ਨਾ ਆਵੇ। ਬੀਬੀ ਜੀ ਕਸ਼ਮੀਰ Singh ਨਾਲ ਇੱਕ ਠਾਹਰ ਤੇ ਭਾਈ ਸੁਰਿੰਦਰਜੀਤ Singh ਮੱਲੇਵਾਲ ਨੂੰ ਮਿਲਣ ਜਾ ਰਹੇ ਸਨ ਕਿ ਜਲੰਧਰ ਸੜਕ ਤੇ ਇੱਕ ਮਰੂਤੀ ਕਾਰ ਨੇ ਟੱਕਰ ਮਾਰ ਕੇ ਉਹਨਾਂ ਨੂੰ ਸੁੱਟ ਲਿਆ। ਚਾਰ ਪੰਜ ਜਣਿਆਂ ਨੇ ਕਸ਼ਮੀਰ Singh ਦੀ ਪੱਗ ਲਾਹ ਕੇ ਦੋਹਾਂ ਨੂੰ ਬੰਨ੍ਹ ਕੇ ਅੱਖਾਂ ਬੰਦ ਕਰਕੇ ਕਪੂਰਥਲਾ ਦੇ ਬਦਨਾਮ ਤਸੀਹਾ ਕੇਂਦਰ 'ਚ ਲੈ ਗਏ, ਜਿੱਥੇ ਛੇ ਦਿਨ ਉਹਨਾਂ ਤੇ ਤਸ਼ੱਦਦ ਕਰਕੇ ਖਾੜਕੂ ਸਿੰਘਾਂ ਤੇ ਉਹਨਾਂ ਦੀਆਂ ਠਾਰਾਂ ਬਾਰੇ ਪੁੱਛਦੇ ਰਹੇ। ਇੱਕ ਦਿਨ ਹਨੇਰਾ ਹੁੰਦਿਆਂ ਹੀ ਉਹਨਾਂ ਨੂੰ ਵੈਨ 'ਚ ਲਿਜਾ ਕੇ ਜਲੰਧਰ ਸੜਕ ਤੇ ਉਤਾਰ ਕੇ ਕਿਹਾ ਕਿ ਉਹ ਖੜ੍ਹਾ ਤੁਹਾਡਾ ਸਕੂਟਰ, ਚਲੇ ਜਾਓ। ਉਹਨਾਂ ਸੋਚਿਆ ਕਿ ਅੱਜ ਝੂਠਾ ਪੁਲਿਸ ਮੁਕਾਬਲਾ ਬਣਾਉਣਗੇ, ਪਰ ਪੁਲਿਸ ਉਹਨਾਂ ਨੂੰ ਛੱਡ ਕੇ ਵਾਪਸ ਮੁੜ ਗਈ। ਭੈਣ ਜੀ ਆਪਣੇ ਸਰਦਾਰ ਨਿਰਮਲ Singh ਹੋਣਾਂ ਨੂੰ ਵੀ ਕਈ ਵਾਰ ਨਹੀਂ ਸਨ ਦੱਸਦੇ, ਕਹਿਣਾ ਕਿ ਤੁਸੀਂ ਇੱਥੇ ਰਹੋ, ਮੈਨੂੰ ਕੋਈ ਕੰਮ ਪੈ ਗਿਆ। ਭਾਜੀ ਨਿਰਮਲ Singh ਬਹੁਤ ਹੀ ਸਾਊ ਸੁਭਾਅ ਦੇ ਵਧੀਆ ਇਨਸਾਨ ਸਨ, ਜੋ ਕਦੇ ਵੀ ਭੈਣ ਜੀ ਨੂੰ ਨਹੀਂ ਰੋਕਦੇ ਸਨ। ਭਾਈ ਸਰੂਪ Singh ਨੇ ਮੇਰੇ ਨਾਲ ਗੱਲ ਕੀਤੀ ਕਿ ਪੁਲਿਸ ਦੀ ਨਿਗਰਾਨੀ ਬਹੁਤ ਹੈ, ਹੁਣ ਭੈਣ ਜੀ ਨੂੰ ਬੇਨਤੀ ਕਰੋ ਕਿ ਬਚਾਅ ਕਰਨ। ਤਾਂ ਭੈਣ ਜੀ ਦਾ ਤਲਖੀ ਭਰਿਆ ਜਵਾਬ ਸੀ ਕਿ ਮੈਂ ਵੀ ਉਸੇ ਪਿਓ ਦੀ ਧੀ ਹਾਂ ਜਿਸ ਦਾ ਉਹ ਪੁੱਤ ਹੈ, ਮੇਰਾ ਵੀ ਹੱਕ ਬਣਦਾ ਹੈ। ਸਰੂਪ Singh ਕਿਵੇਂ ਰੋਕ ਸਕਦਾ ਹੈ? ਕੈਟਾਂ ਵੱਲੋਂ ਭੈਣ ਜੀ ਤੇ ਭਾਜੀ ਨਿਰਮਲ Singh ਨੂੰ ਧੋਖੇ ਨਾਲ ਸ਼ਹੀਦ ਕਰ ਦਿੱਤਾ ਗਿਆ। ਨਿਰਮਲ Singh ਵਰਗਾ ਸ਼ਰੀਫ ਆਦਮੀ ਦੇ ਮਾਰੇ ਜਾਣ ਦਾ ਪਾਪ ਉਹਨਾਂ ਨੂੰ ਕਦੇ ਵੀ ਮੁਆਫ ਨਹੀਂ ਕਰੇਗਾ। ਭਾਈ ਗੁਰਦਿਆਲ Singh ਜਰਮਨੀ। ਭਾਈ ਪੰਜਵੜ ਦਾ ਮੁਖੀ ਬਣਨਾ ਤੇ ਕੈਟਾਂ ਦਾ ਝੁੰਡ। ਉੱਘੇ ਖਾੜਕੂ ਭਾਈ ਪਰਮਜੀਤ Singh ਪੰਜਵੜ ਨੂੰ ਖਾਲਿਸਤਾਨ ਕਮਾਂਡੋ ਫੋਰਸ ਕੇ ਸੀ ਐਫ ਦੇ ਜਥੇਦਾਰ ਸਥਾਪਿਤ ਕੀਤਾ ਸੀ ਤਾਂ ਉਹਨਾਂ ਖਾੜਕੂ ਸਫਾਂ 'ਚ ਮਾੜੇ ਅਨਸਰਾਂ ਦੀ ਭਰਤੀ ਰੋਕਣ ਲਈ ਸਖਤੀ ਕੀਤੀ। ਇਸ ਮੌਕੇ ਬੀਬੀ ਸੱਤੀ ਭੈਣ ਜੀ ਦੇ ਘਰ ਦੇ ਆਸ-ਪਾਸ ਕੈਟਾਂ ਦੇ ਝੁੰਡ ਦਾ ਤੋਰਾ ਫੇਰਾ ਵੱਧ ਗਿਆ। ਸ਼ੱਕੀ ਕਾਰਵਾਈਆਂ ਕਰਨ ਕਰਕੇ ਕੁਝ ਕੁ ਵਿਅਕਤੀਆਂ ਨੂੰ ਕੇ ਸੀ ਐਫ ਵਿੱਚੋਂ ਕੱਢ ਦਿੱਤਾ ਸੀ। ਉਹਨਾਂ ਚੋਂ ਇੱਕ ਨੇ ਆ ਕੇ ਬੀਬੀ ਨੂੰ ਬੇਨਤੀ ਕੀਤੀ ਕਿ ਭਾਈ ਪੰਜਵੜ ਨੂੰ ਕਹਿ ਕੇ ਮੈਨੂੰ ਜਥੇਬੰਦੀ ਵਿੱਚ ਮੁੜ ਸ਼ਾਮਲ ਕਰ ਲਿਆ ਜਾਵੇ, ਤਾਂ ਬੀਬੀ ਜੀ ਨੇ ਦਲੇਰੀ ਨਾਲ ਉੱਤਰ ਦਿੱਤਾ ਕਿ ਤੇਰੀਆਂ ਹੋਸ਼ੀਆਂ ਹਰਕਤਾਂ ਕਰਕੇ ਜਥੇਬੰਦੀ 'ਚ ਤੇਰੇ ਲਈ ਕੋਈ ਥਾਂ ਨਹੀਂ, ਜਿਸ ਕਰਕੇ ਉਹ ਖੁੰਦਕ ਰੱਖਣ ਲੱਗ ਪਿਆ।
ਭਾਈ ਪੰਜਵੜ ਨਾਲ ਆਖਰੀ ਬੈਠਕ। ਬੀਬੀ ਸਤਪਾਲ ਕੌਰ ਤੇ ਘਾਤਕ ਨਜ਼ਰਾਂ ਲਾਈ ਬੈਠਾ ਕੈਟਾਂ ਦੇ ਝੁੰਡ ਦੇ ਮੱਦੇਨਜ਼ਰ ਰਾਬਤੇ ਵਾਲੇ ਖਾੜਕੂਆਂ ਨੇ ਇਸ ਮਾਮਲੇ ਤੇ ਉਹਨਾਂ ਨੂੰ ਜਥੇਦਾਰ ਭਾਈ ਪਰਮਜੀਤ Singh ਪੰਜਵੜ ਦੀ ਸਲਾਹ ਮੁਤਾਬਕ ਫੈਸਲਾ ਲੈਣ ਲਈ ਕਿਹਾ ਤਾਂ ਉਹ ਭਾਈ ਪੰਜਵੜ ਨੂੰ ਪਿੰਡ ਕੈਰੋਂ ਦੀ ਕਿਸੇ ਗੁਪਤ ਠਾਰ ਤੇ ਮਿਲੇ। ਉਹਨਾਂ ਨਾਲ ਦੋ ਦਿਨ ਬੈਠਕ ਹੋਈ। ਭਾਈ ਪੰਜਵੜ ਨੇ ਸਾਰੇ ਪੱਖਾਂ ਨੂੰ ਵਿਚਾਰ ਕੇ ਹਰ ਪੱਖ ਤੋਂ ਸਲਾਹ ਦਿੱਤੀ। ਉਹਨਾਂ ਨੇ ਰਾਏ ਦਿੰਦਿਆਂ ਕਿਹਾ ਕਿ ਸੱਤੀ ਭੈਣ ਜੀ ਦੀ ਜਾਨ ਨੂੰ ਖਤਰਾ ਹੋਣ ਕਰਕੇ ਇੱਥੇ ਰਹਿਣਾ ਮੁਸ਼ਕਲ ਹੈ, ਉਹਨਾਂ ਨੂੰ ਛੇਤੀ ਬਾਹਰ ਕੱਢ ਦੇਣਾ ਚਾਹੀਦਾ ਹੈ ਤੇ ਉਹ ਭਾਈ ਪੰਜਵੜ ਏਜੰਟ ਦਾ ਵੀ ਬੰਦੋਬਸਤ ਕਰਕੇ ਸੱਤੀ ਭੈਣ ਜੀ ਤੱਕ ਸੁਨੇਹਾ ਪੁੱਜਦਾ ਕਰ ਦੇਣਗੇ। ਇਹਨਾਂ ਦਿਨਾਂ 'ਚ ਹੀ ਸੱਤੀ ਭੈਣ ਜੀ ਦੀ ਭਣੇਵੀਂ ਕੁਲਵਿੰਦਰ ਕੌਰ ਦੇ ਘਰ ਬੇਟੀ ਨੇ ਜਨਮ ਲਿਆ ਤਾਂ ਉਹ ਸ਼ਹਿਰ ਜਲੰਧਰ ਦੇ ਹਸਪਤਾਲ ਤੋਂ ਛੁੱਟੀ ਦਵਾ ਕੇ ਆਪਣੇ ਘਰ ਲਿਜਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਨ ਲੱਗੇ। ਕੁਝ ਦਿਨਾਂ ਬਾਅਦ ਸੱਤੀ ਭੈਣ ਜੀ ਕੁਲਵਿੰਦਰ ਕੌਰ ਨੂੰ ਉਹਨਾਂ ਦੇ ਸਹੁਰੇ ਪਿੰਡ ਹਮਜਾ ਛੱਡਣ ਗਏ ਤੇ ਉੱਥੇ ਠਹਿਰ ਗਏ। ਚੌਦਾਂ ਅਗਸਤ ਉੱਨੀ ਸੌ ਇਕਾਨਵੇਂ ਨੂੰ ਉਹਨਾਂ ਦੇ ਪਤੀ ਸਰਦਾਰ ਨਿਰਮਲ Singh ਨੇ ਆ ਕੇ ਦੱਸਿਆ ਕਿ ਉਹ ਲੈਣ ਆਏ ਹਨ ਕਿ ਪੁਲਿਸ ਅਫਸਰ ਨੇ ਕਿਸੇ ਤਫਤੀਸ਼ ਲਈ ਬੁਲਾਇਆ ਹੈ। ਅਸਲ 'ਚ ਇਹ ਪੁਲਿਸ ਤੇ ਕੈਟਾਂ ਦੀ ਇੱਕ ਸੋਚੀ ਸਾਜ਼ਿਸ਼ ਸੀ। ਹੁਣ ਪਿੱਛੇ ਨਹੀਂ ਜੇ ਮੁੜਨਾ ਆਣ ਕੇ, ਹੁਣ ਤਾਂ ਅਗਾਂਹ ਹੀ ਚਲੇ ਜਾਣਾ ਜੇ। ਇਹ ਸ਼ਬਦ ਕਹਿ ਕੇ ਸੱਤੀ ਭੈਣ ਜੀ ਉਹਨਾਂ ਨਾਲ ਸਕੂਟਰ ਤੇ ਚੜ੍ਹ ਗਏ ਤਾਂ ਦੁਸ਼ਮਣਾਂ ਨੇ ਕਾਲੇ ਕਾਰਨਾਮੇ ਨੂੰ ਅੰਜਾਮ ਦਿੱਤਾ। ਪੁਲਿਸ ਕੈਟਾਂ ਦੀ ਨਿਸ਼ਾਨਦੇਹੀ। ਖਾੜਕੂ ਜਥੇਬੰਦੀਆਂ ਨੇ ਇਹਨਾਂ ਸ਼ਹਾਦਤਾਂ ਨੂੰ ਬਹੁਤ ਹੀ ਗੰਭੀਰਤਾ ਤੇ ਗੁੱਸੇ ਨਾਲ ਲਿਆ। ਉਸ ਵੇਲੇ ਦੁਸ਼ਟ ਕੈਟਾਂ ਦੀ ਕਤਾਰ ਬਹੁਤ ਲੰਬੀ ਸੀ। ਖਾੜਕੂਆਂ ਨੇ ਆਪਣੇ ਸਰੋਤਾਂ ਰਾਹੀਂ ਕਾਲੀਆਂ ਬਿੱਲੀਆਂ ਦੀਆਂ ਨਿਸ਼ਾਨਦੇਹੀ ਕਰਨੀ ਸ਼ੁਰੂ ਕੀਤੀ। ਕੈਟਾਂ ਦਾ ਇਹ ਗਰੋਹ ਬਦਨਾਮ ਜ਼ਾਲਮ ਪੁਲਿਸ ਅਫਸਰ ਸਵਰਨ Singh ਕੋਟਣੇ ਦੀ ਅਗਵਾਈ ਵਿੱਚ ਕੰਮ ਕਰਦਾ ਸੀ ਤੇ ਇਹਨਾਂ ਨੇ ਦੁਆਬੇ ਇਲਾਕੇ ਵਿੱਚ ਸੰਘਰਸ਼ ਦੌਰਾਨ ਬਹੁਤ ਮਾੜੀਆਂ ਕਾਰਵਾਈਆਂ ਕੀਤੀਆਂ ਤੇ ਅਨੇਕਾਂ ਸਿੰਘਾਂ ਨੂੰ ਸ਼ਹੀਦ ਕੀਤਾ, ਲੁੱਟਾਂ ਖੋਹਾਂ ਕੀਤੀਆਂ ਤੇ ਖਾੜਕੂਆਂ ਦੇ ਭੇਸ ਵਿੱਚ ਖਾੜਕੂ ਸੰਘਰਸ਼ ਨੂੰ ਬਦਨਾਮ ਕਰਨ ਵਾਲੀਆਂ ਕਾਰਵਾਈਆਂ ਕੀਤੀਆਂ। ਪੁਲਿਸ ਇਹਨਾਂ ਰਾਹੀਂ ਸਿੱਖ ਬੀਬੀਆਂ ਦੀਆਂ ਇੱਜ਼ਤਾਂ ਦੀ ਬੇਪਤੀ ਵੀ ਕਰਵਾਉਂਦੀ। ਇਸ ਸਾਰੇ ਟੋਲੇ ਦੀ ਨਿਸ਼ਾਨਦੇਹੀ ਹੋ ਗਈ ਸੀ। ਇਹਨਾਂ ਵਿੱਚੋਂ ਇੱਕ ਮੁੱਖ ਸਰਗਨਾ ਦੋਸ਼ੀ ਕੈਟ ਸੱਤੀ ਭੈਣ ਜੀ ਨੂੰ ਸ਼ਹੀਦ ਕਰਨ ਵਾਲਾ ਉਹ ਨਿਕਲਿਆ ਜਿਹੜਾ ਪਹਿਲਾਂ ਖਾੜਕੂ ਸੰਘਰਸ਼ ਵਿੱਚ ਸੀ ਤੇ ਉਸ ਨੇ ਬਹੁਤ ਚਿਰ ਸੱਤੀ ਭੈਣ ਦੇ ਘਰੋਂ ਪ੍ਰਸ਼ਾਦਾ ਪਾਣੀ ਛਕਿਆ। ਸੱਤੀ ਭੈਣ ਉਸ ਦੀ ਪੈਸਿਆਂ ਪੱਖੋਂ ਵੀ ਮਦਦ ਕਰਦੇ ਰਹੇ। ਅਸਲ ਵਿੱਚ ਉਹ ਬੰਦਾ ਖਾਲਿਸਤਾਨ ਕਮਾਂਡੋ ਫੋਰਸ ਦੇ ਜਨਰਲ ਭਾਈ ਲਾਭ Singh ਨਾਲ ਨਿੱਜੀ ਵਿਰੋਧ ਚੋਂ ਸੰਘਰਸ਼ ਦਾ ਵਿਰੋਧੀ ਹੋ ਗਿਆ ਤੇ ਦੁਸ਼ਮਣ ਦੇ ਪਾਲੇ ਵਿੱਚ ਜਾ ਖੜ੍ਹਾ ਹੋਇਆ। ਭਾਈ ਪਰਮਜੀਤ Singh ਪੰਜਵੜ ਨੇ ਖਾੜਕੂ ਸਿੰਘਾਂ ਨਾਲ ਸੋਚ ਵਿਚਾਰ ਕਰਕੇ ਭਾਈ ਸੁਰਿੰਦਰਜੀਤ Singh ਮੱਲੇਵਾਲ ਤੇ ਭਾਈ ਸੁਰਿੰਦਰ Singh ਨੂੰ ਆਪਣਾ ਫਰਜ਼ ਨਿਭਾਉਣ ਲਈ ਕਿਹਾ ਤਾਂ ਉਹਨਾਂ ਨਿਸ਼ਚਾ ਕੀਤਾ ਕਿ ਜਿੰਨਾ ਚਿਰ ਇਸ ਨੂੰ ਸੋਧਾ ਨਹੀਂ ਲਾਇਆ ਜਾਂਦਾ।
ਉਹ ਟਿਕ ਕੇ ਨਹੀਂ ਬੈਠਣਗੇ। ਉਹਨਾਂ ਨੇ ਇਸ ਕੈਟ ਨੂੰ ਸੁਨੇਹਾ ਭੇਜਿਆ ਕਿ ਕਾਇਮ ਹੋ ਜਾ ਜਾਂ ਤੇਰੇ ਕੋਲ ਇੱਕ ਹਫ਼ਤੇ ਦਾ ਸਮਾਂ ਹੈ, ਤੇ ਇੱਕ ਹਫ਼ਤੇ ਦੇ ਅੰਦਰ ਹੀ ਉਸ ਨੂੰ ਜਲੰਧਰ ਵਿੱਚ ਜਾ ਕੇ ਸੋਧਾ ਲਾ ਦਿੱਤਾ। ਸਿੱਖ ਨੌਜਵਾਨਾਂ ਨੂੰ ਕੋਹ-ਕੋਹ ਕੇ ਸ਼ਹੀਦ ਕਰਨ, ਖਾੜਕੂ ਸਿੰਘਾਂ ਦੀਆਂ ਸ਼ਹਾਦਤਾਂ ਲਈ ਜ਼ਿੰਮੇਵਾਰ ਇਸ ਟੋਲੇ ਦੇ ਦੋ ਹੋਰ ਸਰਗਣੇ ਅਜੇ ਵੀ ਪੰਥਕ ਸਫਾਂ ਵਿੱਚ ਵਿਚਰ ਰਹੇ ਹਨ ਤੇ ਉਹਨਾਂ ਦੇ ਵੱਡੇ ਕਾਰੋਬਾਰ ਹਨ। ਪਰ ਪੰਥ ਕੋਲ ਕੁਝ ਵੀ ਛੁਪਿਆ ਨਹੀਂ ਤੇ ਉਹ ਦਿਨ ਦੂਰ ਨਹੀਂ ਜਦੋਂ ਸੱਚੇ ਪਾਤਸ਼ਾਹ ਆਪ ਹੀ ਉਹਨਾਂ ਤੋਂ ਲੇਖਾ ਲੈਣਗੇ। ਲੇਖਾ ਸਭ ਨੂੰ ਦੇਣਾ ਪਵੇਗਾ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ: ਬੀਬੀ ਸਤਪਾਲ ਕੌਰ ਸਤੀ ਭੈਣ ਜੀ, ਭਾਈ ਨਿਰਮਲ Singh ਨਿਜ਼ਾਮਦੀਨਪੁਰ ਪਤੀ, ਭਾਈ ਅਵਤਾਰ Singh ਬਿਸਰਾਮਪੁਰ ਚਾਚਾ। ਫੁੱਟਨੋਟ: ਉਪਰੋਕਤ ਕਹਾਣੀ 'ਚ ਜ਼ਿਆਦਾਤਰ ਜਾਣਕਾਰੀ ਬੀਬੀ ਦੇ ਭਾਣਜੇ ਜਵਾਈ ਤੇ ਭਾਈ ਪੰਜਵੜ ਦੇ ਰਿਸ਼ਤੇਦਾਰ ਭਾਈ ਕਸ਼ਮੀਰ Singh ਤੇ ਭਾਈ ਗੁਰਦਿਆਲ Singh ਲਾਲੀ ਸੁੱਖ ਜਰਮਨੀ ਵੱਲੋਂ ਭਾਈ ਗੁਰਮੀਤ Singh ਖਨਿਆਣ ਨੂੰ ਲਿਖੀਆਂ ਚਿੱਠੀਆਂ ਤੇ ਆਧਾਰਿਤ ਹੈ। ਸ਼ਹੀਦ ਬੀਬੀ ਕਵਲਜੀਤ ਕੌਰ ਕੰਮੋਕੇ, ਫਰਵਰੀ ਉੱਨੀ ਸੌ ਬਾਨਵੇਂ, ਸਮਾਂ ਸਵੇਰੇ ਤਿੰਨ ਵਜੇ, ਪਿੰਡ ਕੰਮੋਕੇ ਦਾ ਗੁਰਦੁਆਰਾ ਸਾਹਿਬ। ਸ਼ਾਹਪੁਰ ਤੋਂ ਪਿੰਡ ਬੁਤਾਲਾ ਨੂੰ ਜਾਂਦੀ ਸੜਕ ਤੇ ਬਾਬਾ ਬਕਾਲਾ ਤੋਂ ਦੱਖਣ ਵੱਲ ਸੱਤ ਕਿਲੋਮੀਟਰ ਦੂਰ ਪਿੰਡ ਕੰਮੋਕੇ ਸਥਿਤ ਹੈ। ਗੁਰਦੁਆਰਾ ਸਾਹਿਬ ਦੀ ਛੱਤ ਤੇ ਹਥਿਆਰਾਂ ਨਾਲ ਲੈਸ ਇੱਕ Singh ਤੇ ਸਿੰਘਣੀ ਸਵੇਰੇ ਉੱਠ ਹੀ ਰਹੇ ਸਨ ਕਿ ਇੱਕ ਪਾਸੇ ਤੋਂ ਆਈ ਗੋਲੀਆਂ ਦੀ ਬੁਛਾੜ ਨੇ ਉਹਨਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਦਿੱਤਾ। ਤਾਬੜਤੋੜ ਫਾਇਰਿੰਗ ਨਾਲ ਉਹ ਸਿੰਘਣੀ ਮੌਕੇ ਤੇ ਹੀ ਸ਼ਹਾਦਤ ਦਾ ਜਾਮ ਪੀ ਗਈ, ਜਦੋਂ ਕਿ ਉਸ ਦਾ ਪਤੀ ਗੋਲੀਆਂ ਚਲਾਉਂਦਾ ਹੋਇਆ ਬਚ ਕੇ ਨਿਕਲਣ 'ਚ ਸਫਲ ਹੋ ਗਿਆ। ਬੀਬੀ ਦੀ ਉਮਰ ਉਸ ਵੇਲੇ ਪੰਜੀ ਸਾਲ ਸੀ। ਗੋਲੀਆਂ ਦੀ ਮਾਰ 'ਚ ਆਉਣ ਵਾਲੀ ਬੀਬੀ ਕਮਲਜੀਤ ਕੌਰ ਬੁਤਾਲਾ ਵਾਸੀ ਕੰਮੋਕੇ ਸਨ ਤੇ ਨਿਕਲਣ 'ਚ ਕਾਮਯਾਬ ਹੋਣ ਵਾਲਾ ਉਸ ਦਾ ਪਤੀ ਸੁਰਜੀਤ Singh ਕੰਮੋਕੇ ਸੀ। ਸੁਰਜੀਤ Singh ਹਥਿਆਰਬੰਦ ਲਹਿਰ ਵਿੱਚ ਹੀ ਸਨ ਜਦੋਂ ਕਵਲਜੀਤ ਕੌਰ ਨੇ ਵੀ ਉਹੀ ਰਾਹ ਤੇ ਤੁਰਨ ਦਾ ਫੈਸਲਾ ਕੀਤਾ। ਪਰਿਵਾਰਕ ਪਿਛੋਕੜ। ਕਵਲਜੀਤ ਕੌਰ ਦਾ ਜਨਮ ਇਤਿਹਾਸਕ ਇਲਾਕਾ ਬੁਤਾਲਾ ਦੇ ਕਾਮਰੇਡ ਪਿਆਰਾ Singh ਤੇ ਮਾਤਾ ਬਲਬੀਰ ਕੌਰ ਦੇ ਘਰ ਹੋਇਆ। ਉਹ ਤਿੰਨ ਭੈਣਾਂ ਤੇ ਇੱਕ ਭਰਾ ਭੁਪਿੰਦਰ Singh, ਅਮਨਦੀਪ ਕੌਰ ਤੇ ਪਵਨਦੀਪ ਕੌਰ ਸਨ। ਮਾਪਿਆਂ ਵੱਲੋਂ ਸਾਰਿਆਂ ਬੱਚਿਆਂ ਨੂੰ ਉੱਚ ਪੱਧਰੀ ਵਿੱਦਿਆ ਦਿਵਾਈ ਗਈ। ਕਵਲਜੀਤ ਕੌਰ ਨੇ ਸ਼ਹੀਦ ਦਰਸ਼ਨ Singh ਫੇਰੂਮਾਨ ਕਾਲਜ ਰਈਆ ਤੋਂ ਗ੍ਰੈਜੂਏਸ਼ਨ ਪਾਸ ਕੀਤੀ ਸੀ। ਦਿਓਰ ਦੀ ਸ਼ਹੀਦੀ। ਬੀਬੀ ਕਵਲਜੀਤ ਕੌਰ ਦਾ ਦਿਓਰ ਭਾਈ Dharamvir Singh Guru Hargobind Khalsa College of Education Gurusar Sudhar Ludhiana Barnala ਸੜਕ ਸਥਿਤ 'ਚ ਪੜ੍ਹਦਿਆਂ ਸਿੱਖ ਸਟੂਡੈਂਟ ਫੈਡਰੇਸ਼ਨ 'ਚ ਕੰਮ ਕਰਨ ਲੱਗਿਆ। ਫਿਰ ਉਹ ਖਾੜਕੂ ਲਹਿਰ 'ਚ ਸ਼ਾਮਲ ਹੋ ਗਿਆ। ਚੰਗਾ ਬੁਲਾਰਾ ਹੋਣ ਕਰਕੇ ਇੰਡੀਅਨ ਸਟੇਟ ਦੀਆਂ ਫੌਜਾਂ ਵੱਲੋਂ ਕੀਤੀ ਜਾਂਦੀ ਧੱਕੇਸ਼ਾਹੀ ਬਾਰੇ ਸਟੇਜਾਂ ਤੋਂ ਭਾਸ਼ਣ ਦਿੰਦਾ। ਉਹਨਾਂ ਨੂੰ ਫੌਜ ਨੇ ਜੰਮੂ 'ਚ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਕਵਲਜੀਤ ਕੌਰ ਦੇ ਸਹੁਰਾ ਭਾਈ ਹਰਨਾਮ Singh ਜੰਮੂ ਦੇ ਰਹਿਣ ਵਾਲੇ ਸਨ ਤੇ ਉਹ ਉੱਨੀ ਸੌ ਚੌਂਹਠ ਦੀ ਕਰੀਬ ਇਸ ਪਿੰਡ ਵਿੱਚ ਆਏ। ਗੁਰਬਾਣੀ ਪੜ੍ਹਨ ਤੇ ਸਿੱਖ ਇਤਿਹਾਸ ਬਾਰੇ ਚੰਗੀ ਜਾਣਕਾਰੀ ਹੋਣ ਕਰਕੇ ਉਹਨਾਂ ਨੂੰ ਪਿੰਡ ਗੁਰਦੁਆਰਾ ਸਾਹਿਬ ਦੇ ਪਾਠੀ Singh ਵਜੋਂ ਰੱਖ ਲਿਆ ਗਿਆ ਸੀ। ਕੁੜੀ ਬਹੁਤ ਦਲੇਰ ਤੇ ਧਾਰਮਿਕ ਵਿਚਾਰਾਂ ਵਾਲੀ ਸੀ। ਪੜ੍ਹਨ ਲਿਖਣ ਵਿੱਚ ਵੀ ਬਹੁਤ ਹੁਸ਼ਿਆਰ ਸੀ। ਇੱਧਰ ਸਾਡੇ ਨੇੜੇ ਹੀ ਦੂਜੀ ਗਲੀ 'ਚ ਉਹਦਾ ਪੇਕਾ ਪਰਿਵਾਰ ਹੈ। ਸ਼ਹੀਦ ਪਰਿਵਾਰ ਨਾਲ ਸੰਬੰਧਿਤ ਕਸਬਾ ਬੁਤਾਲਾ ਦੇ ਭਾਈ ਨਰਿੰਦਰ Singh ਦੇ ਵਿਚਾਰ। ਘਰੇ ਤਾਂ ਜੀ ਕੁਝ ਵੀ ਨਹੀਂ ਜੇ ਛੱਡਿਆ। ਆਣ ਕੇ ਪੁਲਿਸ ਵਾਲੇ ਮੇਰੀ ਭੈਣ ਦੇ ਸਾਰੇ ਦਸਤਾਵੇਜ਼ ਕਾਗਜ਼ ਪੱਤਰ ਲੈ ਗਏ ਜਾਂ ਅੱਗ ਲਾ ਕੇ ਫੂਕ ਗਏ। ਸ਼ਹੀਦ ਬੀਬੀ ਦੀ ਛੋਟੀ ਭੈਣ ਪਵਨਦੀਪ ਕੌਰ ਦੇ ਸ਼ਬਦ ਨੇ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ ਬੀਬੀ ਕਵਲਜੀਤ ਕੌਰ ਕੰਮੋਕੇ, ਭਾਈ ਧਰਮਵੀਰ Singh ਦਿਓਰ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ ਛੇਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।